ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਐਮਬੀਬੀਐਸ ਕਰ ਰਹੇ ਇੰਟਰਨਰਸ਼ਿਪ ਡਾਕਟਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੈਡੀਕਲ ਕਾਲਜ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਦੌਰਾਨ ਉਹਨਾਂ ਨੇ ਪੰਜਾਬ ਸਰਕਾਰ ਤੋਂ ਸਟਾਈਪੈਂਡ ਵਧਾਉਣ ਦੀ ਮੰਗ ਕੀਤੀ ਅਤੇ ਸਰਕਾਰ ਖਿਲਾਫ ਨਾਰਾਬਾਜ਼ੀ ਕੀਤੀ

ਇਸ ਜੀ ਨੂੰ ਲੱਗ ਗਿਆ ਸਟ੍ਰਾਈਕ ਕੀਤਾ ਜਾਣਾ ਸਰ ਇਹ ਸਟ੍ਰਾਈਕ ਬੱਚਿਆਂ ਦੀ ਮੰਗਾ ਸੀ ਕਿ ਜਿੰਨੇ ਵੀ ਐਮਬੀਬੀਐਸ ਇੰਟਰਨਸ ਨੇ ਉਹਨਾਂ ਦਾ ਸਟਾਈਪੈਂਡ ਐਸ ਪਰ ਵਿਦ ਦਿੱਲੀ ਕੀਤਾ ਜਾਵੇ ਜੋ ਕਿ 3070 ਰੁਪਏ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਸਾਡੇ ਗੁਆੰਡੀ ਜਿਹੜੇ ਰਾਜ ਹੈਗੇ ਆ ਉਹਨਾਂ ਦੇ ਸਟਾਈਪੈਂਡ ਵਧ ਰਹੇ ਨੇ ਅਸੀਂ ਚਾਹੁੰਦੇ ਹਾਂ ਸਾਡਾ ਵੀ ਸਟਾਈਪੈਂਡ ਵਧੇ ਹਰਿਆਣਾ ਹਿਮਾਚਲ ਦੋਨਾਂ ਦੇ ਸਟਾਈਪੈਂਡ ਵਧੇ ਨੇ ਉਹਨਾਂ ਦੇ ਪਹਿਲਾਂ ਵੀ ਸਟਾਈਪੈਂਡ ਜ਼ਿਆਦਾ ਸੀ 17000 ਤੋਂ ਕਿਸੇ ਦਾ 20000 ਹੋਇਆ ਕਿਸੇ ਦਾ 24310 ਰੁਪਏ ਹੋਏ ਨੇ ਅਸੀਂ ਚਾਹੁੰਦੇ ਹਾਂ ਸਾਡਾ ਸਟਾਈਪੈਂਡ ਵੀ ਵਧੇ ਤੇ ਐਸਪਾਰ ਵਿਦ ਦੇਮ ਵਧੇ ਤੇ ਹੁਣ ਐਸ ਵੇਲੇ ਕੀ ਮਿਲ ਰਿਹਾ ਕਿੰਨਾ ਮਿਲ ਰਿਹਾ ਔਰ ਐਸ ਵੇਲੇ ਸਰ ਸਾਨੂੰ 15000 ਰੁਪਏ ਮਿਲ ਰਿਹਾ ਕਿੰਨਾ ਮਿਲਣਾ ਚਾਹੀਦਾ ਸਾਨੂੰ ਅਸੀਂ ਡਿਮਾਂਡ ਕਰਦੇ ਸਾਨੂੰ 30000 70 ਰੁਪਏ ਮਿਲੇ ਤੇ ਕਿੰਨੇ ਸਟੂਡੈਂਟ ਹੈ ਹੋਜੀਏ ਜਿਹੜੇ ਮੈਡੀਕਲ ਕਾਲਜ ਤੇ ਆਦਰ ਕਾਲਜ ਤੇਰੀ ਸਰ ਸਾਰੇ ਗੁਰਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਅਸੀਂ ਅੱਜ ਸਟ੍ਰਾਈਕ ਕਰ ਰਹੇ ਹਾਂ 3-4 ਦਿਨ ਪਹਿਲਾਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਨੇ ਸਟ੍ਰਾਈਕ ਕਰੀ ਸੀਗੀ ਅਸੀਂ ਸਾਰੇ ਜਿੰਨੇ ਵੀ ਸਰਕਾਰੀ ਕਾਲਜਾਂ ਪੰਜਾਬ ਦੇ ਇੱਕ ਜੁੱਟ ਹੋ ਕੇ ਇਹ ਮੰਗਾਂ ਨੂੰ ਅੱਗੇ ਰੱਖਾਂਗੇ ਤਾਂ ਕਿ ਸੀਐਮ ਸਾਹਿਬ ਸਾਡੀ ਮੰਗਾਂ ਜ਼ਰੂਰ ਪੂਰੀਆਂ ਕਰਨ ਅੱਜ ਲਾਸਟ ਵਾਲਾ ਕਿਸ ਤਰ੍ਹਾਂ ਪ੍ਰੋਟੈਸਟ ਕਰ ਰਹੇ ਇਹ ਅੱਜ ਲਾਸਟ ਵਾਲਾ ਨਹੀਂ ਹੈਗਾ ਇੱਕ ਅੰਮ੍ਰਿਤਸਰ ਦੇ ਵਿੱਚ ਹਲੇ ਇੱਕ ਹੋਰ ਜੇ ਜੇ ਸਾਡੀ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਇਹ ਲਾਸਟ ਅਸੀਂ ਇਹ ਨਹੀਂ ਕਹਿ ਰਹੇ ਵੀ ਇਹ ਲਾਸਟ ਹੈ ਜੇ ਸਾਡੀ ਮੰਗਾਂ ਪੂਰੀਆਂ ਨਾ ਹੋਈਆਂ ਅਸੀਂ ਅੱਗੇ ਵੀ ਪ੍ਰੋਟੈਸਟ ਕਰਦੇ ਰਹਿਾਂਗੇ ਸਦਾ ਮੈਸੇਜ

अमृतसर पटियाला में भी सेम बच्चों ने रैली की है सर के पास ये मिलने आए थे तो हमने इनको सिर्फ ये परमिशन दी है जस्ट एक रैली की वो भी हॉस्पिटल और कॉलेज की बाउंड्रीज के बाहर उसके प्रेमिस में नहीं है और हमारे किसी काम में कोई हिंड्रेंस नहीं है और ये कोई स्ट्राइक नहीं है ये इनकी एक रिप्रेजेंटेशन है कि हमारी स्ट्राइक जो स्टाइपन हमें मिल रहा है वो कम मिल रहा है ये गवर्नमेंट को बेसिकली रिक्वेस्ट है कि ये इनका स्टाइपन बढ़ाएं ये बच्चों की तरफ से रिप्रेजेंटेशन है इस कितना मिल रहा है इनको अब सर इनकी अप्रोक्सीमेट डिमांड थर्टी थाउजेंड की है कि हमें थर्टी थाउजेंड मिलना चाहिए अभी प्रेजेंटली इनको टेन थाउजेंड प्लस मिल रहा है तो इनकी मांगे जैसे अन्य राज्यों में ज्यादा मिल रहा है उसी बेस पर मिलना चाहिए सर ये पंजाब गवर्नमेंट की पॉलिसी है और गवर्नमेंट ने ये डिसाइड करना है इसमें यूनिवर्सिटी का डिसीजन नहीं है जो पंजाब गवर्नमेंट डिसाइड करेगी हमारी यूनिवर्सिटी भी उतना ही देगी तो सही चल रही है सर बिल्कुल सही से चल रही है हॉस्पिटल के वर्क में कोई भी हिंड्रेंस नहीं है काम बिल्कुल ठीक तरीके से चल रहा है थैंक यू